ਮੋਗਾ ਪੰਜਾਬ ਦਾ ਹਿੱਸਾ ਨਹੀਂ, ਸ਼ਾਇਦ ਅਸੀਂ ਜਾਂ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ।
ਤੇ ਇੰਨਾ ਗੁੱਸਾ ਕਿਉਂ ਸੀਗਾ ਜੇ ਜੋ- ਜੋ ਤੁਸੀਂ ਇਹ ਕਹਤਾ ਵੀ ਮੈਨੂੰ ਲੱਗਦਾ ਮੈਂ ਪਾਕਿਸਤਾਨ ਤੋਂ ਹੈਗਾ? ਮਿਸਟਰ ਜਗਰੂਪ ਸਿੰਘ ਗਿੱਲ ਨੇ, ਉਹਨਾਂ ਨੇ ਵੀ ਕਿਹਾ ਸੀ ਵੀ ਮੈਨੂੰ ਲੱਗਦਾ ਹੈ ਵੀ ਇਹ ਮੰਤਰੀ, ਕਿਸੇ ਮੰਤਰੀ ਵਾਲੇ ਵੀ ਇਹ ਮੰਤਰੀ ਮੇਰੇ ਤੋਂ ਨਾਰਾਜ਼ ਲੱਗਦੇ ਨੇ। ਕਿ ਹੈਲਥ ਮੰਤਰੀ ਤੁਹਾਡੇ ਤੋਂ ਨਾਰਾਜ਼ ਨੇ?
ਤੁਹਾਡਾ ਹੱਕ ਹੈ, ਜੋ ਵੀ ਤੁਹਾਡੀ ਡਿਮਾਂਡ ਹੈ, ਇਹਨੂੰ ਇਹਦੀ ਜਿਹੜੀ ਆਵਾਜ਼ ਹੈ ਦੱਬ ਕੇ ਚੱਕੋ। ਜੇ ਤੁਸੀਂ ਆਵਾਜ਼ ਚੱਕੋਗੇ ਤਾਂ ਆਪ- ਆਪਣੇ ਜਿਹੜੇ ਹੱਕ ਨੇ ਉਹ ਮਿਲਣਗੇ। ਸੋ ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ।
I'm in Punjab Vidhan Sabha and I'm joined by the M L A from Dharamkot, Mister Davinderjeet Singh Ladi Dhos, who created quite a stir in the Punjab Vidhan Sabha yesterday when he said that he felt he belonged to Pakistan the way his constituency had been discriminated against, you know, for allocating of doctors for the public healthcare system in his constituency. I'm Ruchika M. Khanna and you're watching the Tribune interview. Davinderjeet ਜੀ, ਇਹ ਜਿਹੜਾ ਕੱਲ ਤੁਸੀਂ ਰਿਮਾਰਕ ਦਿੱਤਾ, ਤੁਸੀਂ ਕਿਹਾ ਵੀ ਅਸੈਂਬਲੀ 'ਚ ਕਿ ਅਹ, ਮੈਨੂੰ ਲੱਗਦਾ ਵੀ ਮੈਂ ਪਾਕਿਸਤਾਨ ਤੋਂ ਹੈਗਾ ਤੇ ਮੇਰੇ ਇੱਥੇ ਡਾਕਟਰਸ ਨਹੀਂ ਆ ਰਹੇ, ਕੀ ਸੀਗਾ? ਕੀ ਇਸ਼ੂ ਕੀ ਹੈਗਾ?
ਅ, ਮੇਰੇ ਹਲਕਾ ਧਰਮਕੋਟ ਦੇ ਵਿੱਚ ਜਿਹੜਾ ਧਰਮਕੋਟ ਦਾ ਮੇਨ ਹਸਪੀਟਲ ਹੈ, ਉਹ ਪੀ ਐਚ ਸੀ ਹੈ, ਪ੍ਰਾਇਮਰੀ ਹੈਲਥ ਸੈਂਟਰ। ਮੈਂ ਉਹਨੂੰ ਸਬ ਡਿਵੀਜ਼ਨਲ ਹਸਪੀਟਲ ਬਣਾਉਣਾ ਚਾਹੁੰਦਾ ਸੀ। ਸੋ ਮੈਂ ਉਹਦੇ ਬਾਰੇ ਕੁਐਸਚਨ ਪੁੱਟ ਕੀਤਾ ਸੀ ਅ, ਵਿਧਾਨ ਸਭਾ ਦੇ ਵਿੱਚ ਕਿ ਮੇਰਾ ਜਿਹੜਾ ਇਹ ਹਲਕਾ ਧਰਮਕੋਟ ਸ਼ਹਿਰ ਦਾ ਜਿਹੜਾ ਹਸਪੀਟਲ ਹੈ, ਇਹਨੂੰ ਸਬ ਡਿਵੀਜ਼ਨ ਹਸਪੀਟਲ ਅਪਗ੍ਰੇਡ ਕੀਤਾ ਜਾਵੇ। ਤੇ ਉਹਦੇ ਵਿੱਚ ਮੰਤਰੀ ਸਾਹਿਬ ਦਾ ਰਿਪਲਾਈ ਆਇਆ ਸੀ ਕਿ ਇਹਨੂੰ ਅਪਗ੍ਰੇਡ ਕਰਨ ਦੀ ਕੋਈ ਤਜਵੀਜ਼ ਨਹੀਂ। ਮੈਂ ਉਹਦੇ ਬਾਰੇ ਪੁੱਛਿਆ ਸੀਗਾ ਕਿ ਮੇਰੇ ਹਲਕਾ ਜਿਹੜਾ ਧਰਮਕੋਟ ਹੈ, ਇਹ ਕਾਫੀ ਪਛੜਿਆ ਏਰੀਆ, ਸਾਡਾ ਸਤਲੁਜ ਦਰਿਆ ਦਰਿਆ ਦੇ ਨਾਲ ਲੱਗਦਾ ਸਾਰਾ ਏਰੀਆ ਤੇ ਟੋਟਲੀ ਰੂਰਲ ਏਰੀਆ। ਮੇਰੇ ਤਕਰੀਬਨ ਇੱਕ ਸੌ ਪੰਜਾਹ ਪਿੰਡ ਨੇ ਮੇਰੇ ਹਲਕੇ ਦੇ, ਜਿਹੜੇ ਸਾਰੇ ਉਸ ਅ, ਧਰਮਕੋਟ ਦੇ ਜਿਹੜੇ ਆਸੇ-ਪਾਸੇ ਜਿਹੜੇ ਇਰਦ ਗਿਰਦ ਨੇ। ਸੋ ਸਾਨੂੰ ਬੜੀ ਸਖਤ ਜ਼ਰੂਰਤ ਸੀਗੀ ਸਾਡੇ ਉਸ ਹਸਪੀਟਲ ਦੀ ਕਿ ਹਸਪੀਟਲ ਅਪਗ੍ਰੇਡ ਹੋਊਗਾ, ਵਿੱਚ ਡਾਕਟਰ ਹੋਰ ਆਉਣਗੇ, ਵਿੱਚ ਬੈੱਡ ਵਧਣਗੇ, ਵਿੱਚ ਉਹਨਾਂ ਦੇ ਮਸ਼ੀਨਾਂ ਆਉਣਗੀਆਂ। ਸੋ ਮੇਰੇ ਹਲਕੇ ਦੀ ਕਾਫੀ ਜ਼ਰੂਰੀ ਇਹ ਜਿਹੜੀ ਲੋੜ ਸੀਗੀ। ਪਰ ਜਦੋਂ ਉਹਨਾਂ ਨੇ ਨਾਂਹ ਦੇ ਵਿੱਚ ਜਵਾਬ ਦਿੱਤਾ ਤਾਂ ਫਿਰ ਮੈਂ ਉਹਨਾਂ ਨੂੰ ਇਹ ਕਿਹਾ ਜੀ, ਮੈਂ ਕਿਹਾ ਜੀ ਅ, ਮੈਨੂੰ ਐਂ ਲੱਗ ਰਿਹਾ ਕਿ ਇਹ ਤੁਸੀਂ ਮੇਰੇ ਨਾਲ, ਤੁਸੀਂ ਹਲਕਾ ਧਰਮਕੋਟ ਨਾਲ ਕੋਈ ਡਿਸਕ੍ਰਿਮੀਨੇਸ਼ਨ ਕਰ ਰਹੇ ਹੋ, ਕਿਉਂਕਿ ਅ, ਜੇ ਡਾਕਟਰ ਵੀ ਜਦੋਂ ਤੁਸੀਂ ਦਿੰਦੇ ਹੋ ਤਾਂ ਡਾਕਟਰ ਵੀ ਤੁਸੀਂ ਜਿੰਨੇ ਸਾਡੇ ਹਲਕੇ ਦੇ ਵਿੱਚ ਜਿੰਨੇ ਬਣਦੇ ਆ ਉਨੇ ਨਹੀਂ ਆਉਂਦੇ। ਫਿਰ ਮੈਂ ਫਿਗਰ ਦਿੱਤੀ ਵੀ ਡਾਕਟਰ ਮੇਰੇ ਹਲਕੇ ਦੇ ਵਿੱਚ ਅੱਠ ਜਿਹੜੇ ਡਾਕਟਰ ਨੇ, ਐਮ ਬੀ ਬੀ ਐਸ ਨੇ, ਉਹਨਾਂ ਦੇ ਪੋਸਟਾਂ ਨੇ, ਪਰ ਅੱਠਾਂ ਦੇ ਵਿੱਚੋਂ ਸਿਰਫ ਇਸ ਵੇਲੇ ਦੋ ਹੀ ਨੇ।
ਤੇ ਇਹ ਜਿਹੜਾ ਤੁਸੀਂ ਕੰਪੇਅਰ ਕੀਤਾ ਮਲੇਰਕੋਟਲਾ ਨਾਲ, ਉਹ ਕੀ ਸੀਗਾ? And why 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 specifically Malerkotla and then Pakistan?
ਅੱਛਾ, ਉਹ ਇਦਾਂ ਸੀਗਾ।
ਜਿਹੜਾ ਕੰਪੇਅਰ ਦੀ ਗੱਲ ਸੀਗੀ, ਜਿਹੜੀ ਕੱਲ੍ਹ ਦੋ ਦਿਨ ਪਹਿਲਾਂ ਇੱਕ ਲਿਸਟ ਆਈ ਸੀ, ਦੋ ਸੌ ਪਚਵੰਜਾ ਜਿਹੜੇ M B B S doctor ਜਿਹੜੇ ਨਵੇਂ ਅਪੁਆਇੰਟ ਕੀਤੇ ਨੇ, ਉਹਨਾਂ ਦੀ ਜਦੋਂ ਮੈਂ ਲਿਸਟ ਪੜ੍ਹ ਰਿਹਾ ਸੀ ਕਿ ਉਹ ਜਿਹੜੇ ਡਾਕਟਰ ਨੇ ਕਿਹੜੇ ਕਿਹੜੇ ਡਿਸਟ੍ਰਿਕਟ ਨੂੰ ਜਿਹੜੇ ਐਲੋਕੇਟ ਕੀਤੇ ਗਏ ਨੇ। ਜਦੋਂ ਮੇਰਾ ਡਿਸਟ੍ਰਿਕਟ ਮੋਗੇ ਦੀ ਗੱਲ ਆਈ ਤਾਂ ਮੋਗੇ ਡਿਸਟ੍ਰਿਕਟ ਨੂੰ ਸਿਰਫ ਚਾਰ ਡਾਕਟਰ ਜਿਹੜੇ ਉਹਨਾਂ ਦੇ ਵਿੱਚੋਂ ਐਲੋਕੇਟ ਕੀਤੇ ਸੀ। ਜਦੋਂ ਮੈਂ ਦੇਖ ਰਿਹਾ ਸੀ ਕਿ ਜ਼ਿਆਦਾ ਨਾਂ ਕਿਹੜੇ ਡਿਸਟ੍ਰਿਕਟ ਦੇ ਨੇ, ਉੱਥੇ ਮਲੇਰਕੋਟਲੇ ਦੇ ਮੈਂ ਕਾਊਂਟ ਕੀਤੇ ਤਾਂ ਮਲੇਰਕੋਟਲੇ ਦੇ ਨੀਅਰਲੀ I think twenty eight doctor ਸੀਗੇ। ਸੋ ਇਸੇ ਕਰਕੇ ਮੈਂ ਇਹ ਪੁੱਛਿਆ ਸੀਗਾ ਵੀ ਤੁਸੀਂ, ਕਿਉਂਕਿ ਮੋਗਾ ਜਿਹੜਾ ਡਿਸਟ੍ਰਿਕਟ ਆ ਉਹ ਵੱਡਾ ਡਿਸਟ੍ਰਿਕਟ ਹੈ, ਨਾਲੇ ਸੈਂਟਰ ਪੈਂਦਾ ਪੰਜਾਬ ਦਾ ਸਾਰਾ, ਮਿਡਲ ਦੇ ਵਿੱਚ ਮੋਗਾ ਪੈਂਦਾ, ਕੋਈ ਵੀ ਜੇ ਕਿਤੋਂ ਕੋਈ ਆਸੇ ਪਾਸੇ ਕੋਈ ਪੇਸ਼ੈਂਟ ਆਊਗਾ ਤਾਂ ਮੋਗੇ ਦੇ ਵਿੱਚ ਉਹਨੇ ਆਉਣਾ। ਵੀ ਜਿਹੜਾ ਤੁਸੀਂ ਮਿਡਲ ਦੇ ਵਿੱਚ ਜਿਹੜਾ ਮੋਗਾ ਉਹਨੂੰ ਤੁਸੀਂ ਚਾਰ ਡਾਕਟਰ ਦੇ ਰਹੇ ਹੋ, ਅਤੇ ਜਿਹੜਾ ਤੁਸੀਂ ਮਲੇਰਕੋਟਲਾ ਜਿਹੜਾ ਅਜੇ ਮੈਨੂੰ ਲੱਗਦਾ ਬਹੁਤ ਹੀ ਛੋਟਾ ਡਿਸਟ੍ਰਿਕਟ ਆ, ਉਹਨੂੰ ਤੁਸੀਂ ਅਠਾਈ ਦੇ ਰਹੇ ਹੋ। ਪਰ ਉਹਨਾਂ ਨੇ ਫਿਰ ਮੰਤਰੀ ਸਾਹਿਬ ਨੇ ਆਪਦੇ ਜਿਹੜੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਮਲੇਰਕੋਟਲਾ ਇਹ ਹੁਣ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਬ ਡਿਵੀਜ਼ਨ ਹੋਸਪਿਟਲ ਹੈ ਜਿਹੜਾ ਹੁਣ ਅਪਗ੍ਰੇਡ ਹੋਇਆ, ਪਹਿਲਾਂ ਇਹ ਛੋਟਾ ਸੀਗਾ। ਸੋ ਜਦੋਂ ਡਾਕਟਰ ਜਦੋਂ ਹੋਸਪਿਟਲ ਅਪਗ੍ਰੇਡ ਹੋਊਗਾ ਤਾਂ ਫਿਰ ਓਬਵੀਅਸਲੀ ਫਿਰ ਡਾਕਟਰ ਦੇਣੇ ਪੈਣਗੇ। ਪਰ ਸ਼ੋਰਟੇਜ ਡਾਕਟਰਾਂ ਦੀ ਆ, ਜਿਹੜੇ ਇਹ ਡਾਕਟਰ ਨੇ ਇਹ ਜਿਹੜੇ ਅੱਜ ਜਿਹੜੇ ਜੋ ਵੀ ਅਸਾਮੀਆਂ ਜੇ ਨਿਕਲਦੀਆਂ ਨੇ ਤਾਂ ਕੋਈ ਵੀ ਜਦੋਂ ਨੌਕਰੀਆਂ ਨਿਕਲਦੀਆਂ ਨੇ ਤਾਂ ਜਿਹੜੇ ਬੱਚੇ ਜਿਹੜੇ ਜਿਹਨਾਂ ਨੇ ਐਮ ਬੀ ਬੀ ਐਸ ਕੀਤੀ ਆ ਉਹ ਫਿਰ ਜਦੋਂ ਮੰਤਰੀ ਸਾਹਿਬ ਨਾਲ ਬਾਅਦ ਦੇ ਵਿੱਚ ਮੈਂ ਬੈਠਾ, ਜਦੋਂ ਉਹਨੇ ਅਸਲ ਮੈਨੂੰ ਰੂਟਸ ਗੱਲ ਦੱਸੀ ਕਿ ਜਿਹੜੇ ਆਪਣੇ ਜਿਹੜੇ ਸਰਕਾਰੀ ਡਾਕਟਰ ਨੇ ਉਹ ਸਰਕਾਰੀ ਜਿਹੜੇ ਹੋਸਪਿਟਲਾਂ ਦੇ ਵਿੱਚ ਆਉਣ ਨੂੰ ਤਿਆਰ ਨਹੀਂ, ਪ੍ਰਾਈਵੇਟ ਪੈਕੇਜ ਬਹੁਤ ਵੱਡੇ ਵੱਡੇ ਮਿਲ ਰਹੇ ਨੇ ਉਹਨਾਂ ਨੂੰ, ਦੋ ਲੱਖ ਢਾਈ ਲੱਖ ਰੁਪਏ ਮਹੀਨੇ ਦਾ ਜਿਹੜਾ ਪੈਕੇਜ ਆ ਪ੍ਰਾਈਵੇਟ ਮਿਲਦਾ, ਪਰ ਜਿਹੜੀ ਸਰਕਾਰੀ ਡਾਕਟਰ ਆ ਉਹਨਾਂ ਦੀ ਪੇ ਬਹੁਤ ਘੱਟ ਹੈ। ਸੋ ਇਸ ਕਰਕੇ ਸਰਕਾਰ ਦੇ ਵਿੱਚ
ਤੇ ਤੁਸੀਂ ਤੁਸੀਂ ਐਜ਼ ਐਮ ਐਲ ਏ, ਇਹ ਜਿਹੜੀ ਪ੍ਰੋਬਲਮ ਹੈਗੀ ਹੈ ਸਿਰਫ ਤੁਹਾਡੇ ਏਰੀਆ 'ਚ ਤਾਂ ਹੈਗੀ ਨਹੀਂ, ਇਹ ਤਾਂ ਪੂਰੇ ਪੰਜਾਬ 'ਚ ਪ੍ਰੋਬਲਮ ਹੈਗੀ ਹੈ।
ਜੀ ਜੀ ਜੀ
ਜਿਹੜੇ ਡਾਕਟਰਸ ਨੇ, ਨਵੇਂ ਡਾਕਟਰਸ ਨੇ, they don't want to come and join the public health services, they would rather be in private health care institution ਜਿੱਥੇ ਉਹਨਾਂ ਨੂੰ ਤਨਖਾਹਾਂ ਜ਼ਿਆਦਾ ਮਿਲਦੀਆਂ ਨੇ।
private sector ਜੀ ਹੂੰ
ਤੇ ਕੋਈ ਸਰਕਾਰ ਵਿੱਚ ਇਹੋ ਜਿਹੀ ਥਿੰਕਿੰਗ ਹੈਗੀ ਆ ਕਿ, because ਇਹ ਸਿਰਫ ਤੁਸੀਂ ਮਾਮਲਾ ਨਹੀਂ ਉਠਾਇਆ, ਹੋਰ ਵੀ ਐਮ ਐਲ ਏਜ਼ ਨੇ ਮਾਮਲਾ ਉਹਨਾਂ ਉਠਾਇਆ, ਤੇ ਇਹ
ਜੀ ਦੋ ਐਮ ਐਲ ਏ ਹੋਰਾਂ ਨੇ ਉਠਾਇਆ। ਸਰਕਾਰ ਹੁਣ ਸੋਚ ਰਹੀ ਆ, ਉਹਨਾਂ ਦੇ ਸ਼ਾਇਦ ਮੈਨੂੰ ਲੱਗਦਾ ਵੇਜਿਸ ਜਿਹੜੇ ਹੈਗੇ ਨੇ ਰਿਵਾਈਜ਼ ਕਰ ਰਹੇ ਨੇ।
ਰਿਵਾਈਜ਼ ਕਰਨ ਦਾ ਸੋਚ ਰਹੇ ਨੇ।
ਹਾਂਜੀ, ਹੋ ਰਿਹਾ, ਸ਼ਾਇਦ ਜਲਦੀ ਹੋ ਜਾਊਗਾ ਮੈਨੂੰ ਲੱਗ ਰਿਹਾ।
ਮੇਰਾ ਇੱਕ ਆਖਰੀ ਸਵਾਲ ਵੀ, ਤੁਹਾਡੇ ਧਰਮਕੋਟ ਵਿੱਚ ਤੁਸੀਂ ਕਹਿ ਰਹੇ ਹੋ ਵੀ ਪਬਲਿਕ ਹੈਲਥ ਕੇਅਰ ਸਿਸਟਮ ਤਾਂ ਕਾਫੀ you know it lacks a lot of facilities, so what is the status of private health care sector? ਤੁਹਾਡੇ ਉੱਤੇ ਪ੍ਰਾਈਵੇਟ ਕਿੰਨਾ ਕੁ health care?
ਨਹੀਂ, ਮੇਰੇ Dharamkot ਦੇ ਵਿੱਚ ਪ੍ਰਾਈਵੇਟ ਵੀ ਨਹੀਂ ਕੋਈ ਹੈਗਾ, ਸਾਨੂੰ ਮੋਗੇ ਹੀ ਆਉਣਾ ਪੈਂਦਾ।
So that means ਕਿ ਪੀਪਲ ਤੁਹਾਨੂੰ ਮੋਗੇ ਹੀ ਆਉਣਾ ਪੈਂਦਾ।
ਜੀ ਹਾਂ, ਮੇਰੇ ਧਰਮਕੋਟ ਦੇ ਵਿੱਚ ਕੋਈ ਪ੍ਰਾਈਵੇਟ ਨਹੀਂ, ਕੋਈ ਸਰਕਾਰੀ ਨਹੀਂ। ਤਾਂ ਹੀ ਮੇਰੀ ਬਾਰ-ਬਾਰ ਡਿਮਾਂਡ ਸੀਗੀ, ਸ਼ਾਇਦ ਵਿਧਾਨ ਸਭਾ ਦੇ ਵਿੱਚ ਹੀ ਮੈਂ ਲੱਗਦਾ ਕਿ ਮੈਂ ਦੂਸਰੀ ਵਾਰ ਇਹ ਕੁਐਸਚਨ ਲੈ ਕੇ ਆਇਆ, ਬਹੁਤ ਵਾਰੀ ਮੈਂ ਚੱਕਦਾ।
ਮੇਰੇ ਖਿਆਲ ਬੜੀ ਬੜੀ ਵਾਰੀ ਤੁਸੀਂ ਇਹ ਕੁਐਸਚਨ ਚੁੱਕ ਚੁੱਕੇ ਹੋ।
ਮੇਰਾ ਇਹੀ ਮਸਲਾ ਹੁੰਦਾ ਕਿ ਮੈਨੂੰ ਧਰਮਕੋਟ ਦੇ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਨਾਲ ਕੋਈ ਲੈ, ਮੈਂ ਇਹ ਵੀ ਗੱਲ ਕਹੀ ਸੀ, ਚੱਲ ਜੇ ਇਹ ਨਹੀਂ ਮਿਲਦਾ ਮੈਨੂੰ ਕੋਈ ਟਰੋਮਾ ਸੈਂਟਰ ਦੇ ਦਿਓ, ਮੈਨੂੰ ਕੁਛ ਨਾ ਕੁਛ ਤਾਂ ਕੁਛ ਦੇ ਦਿਓ ਵੀ ਮੇਰੇ ਡਾਕਟਰਾਂ ਦਾ ਘੱਟੋ ਘੱਟ ਉੱਥੋਂ ਦੀ ਜਿਹੜੀ ਧਰਮਕੋਟ ਦੇ ਵਿੱਚ ਇੱਕ ਸਟਾਪੇਜ ਹੋ ਜਾਵੇ ਵੀ ਜਿੱਥੇ ਕੋਈ ਪ੍ਰਾਇਮਰੀ ਜਿਹੜੀ ਆ ਉਹਨਾਂ ਨੂੰ ਸਹੂਲਤਾਂ ਨੇ ਉਹ ਮਿਲ ਜਾਣ ਜਿਹੜੇ ਪੇਸ਼ੈਂਟ ਨੂੰ।
ਜੀ, ਤੁਸੀਂ ਇੱਥੇ ਅਸੈਂਬਲੀ ਵਿੱਚ ਤਾਂ ਕਰ ਚੁੱਕੇ ਹੋ, ਪਰ ਕੀ ਤੁਸੀਂ ਪ੍ਰਾਈਵੇਟਲੀ ਇਹ ਗੱਲ ਹੈਲਥ ਮਿਨਿਸਟਰ ਨਾਲ ਕਰ ਚੁੱਕੇ ਹੋ ਜਾਂ ਸਰਕਾਰ ਵਿੱਚ ਜਾਂ ਕਿਸੇ ਹੋਰ ਨਾਲ, ਕਿਸੇ ਆਪਣੇ ਆਪਣੇ ਪਾਰਟੀ ਪ੍ਰੈਜ਼ੀਡੈਂਟ ਨਾਲ?
ਮੈਂ ਕਾਫੀ ਜੀ ਮੈਂ ਮੰਤਰੀ ਸਾਹਿਬ ਨਾਲ ਰਿਲੇਟਡ ਮੈਂ ਦੋ ਤਿੰਨ ਵਾਰੀ ਮੈਂ ਜਾ ਕੇ ਮੈਂ ਰਿਕੁਐਸਟ ਵੀ ਕੀਤੀ ਆ ਮੰਤਰੀ ਸਾਹਿਬ ਨੂੰ ਕਿ ਸਾਨੂੰ ਜਿਹੜੇ ਹੈਗੇ ਆ ਡਾਕਟਰਾਂ ਦੀ ਜਿਹੜੀ ਹੈਗੀ ਉਹ ਜਿਹੜੀ ਘਾਟ ਆ ਉਹ ਪੂਰੀ ਕਰ ਦਿਓ ਅਤੇ ਮੇਰੇ ਜਿਹੜੇ ਹੋਸਪਿਟਲ ਲਈ ਇਹ ਵੀ ਅਪਗ੍ਰੇਡ ਕਰ ਦਿਓ। ਪਰ ਮੈਨੂੰ ਲੱਗਦਾ ਕਿ ਹੁਣ ਕੱਲ੍ਹ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਡਾਕਟਰਾਂ ਦੀ ਵੀ ਅਤੇ ਜਿਹੜਾ ਉਹ ਅਪਗ੍ਰੇਡ ਕਰਨਾ ਉਹਦੇ ਬਾਰੇ ਵੀ ਕੁਛ ਨਾ ਕੁਛ ਜਿਹੜਾ ਹੈਗਾ ਤੁਹਾਨੂੰ ਕੁਛ ਨਾ ਕੁਛ ਅਸੀਂ ਇਹਦੇ ਪੋਜ਼ੀਟਿਵ ਸੋਚਾਂਗੇ ਅਤੇ ਕਿਉਂਕਿ ਉਹਦੇ ਨੋਰਮਸ ਨੇ ਕੁਛ ਜੇ ਆਪਾਂ ਅਪਗ੍ਰੇਡ ਕਰਨੇ ਨੇ।
ਆਖਰੀ ਸਵਾਲ ਫੇਰ ਤੋਂ ਕਿ ਇੰਨਾ ਗੁੱਸਾ ਕਿਉਂ ਸੀਗਾ ਜੇ ਜੋ ਤੁਸੀਂ ਇਹ ਕਹਤਾ ਵੀ ਮੈਨੂੰ ਲੱਗਦਾ ਮੈਂ ਪਾਕਿਸਤਾਨ ਤੋਂ ਹੈਗਾ? ਇਹ ਗੁੱਸਾ ਸਿਰਫ ਹੈਲਥ ਮੰਤਰੀ ਨਾਲ ਸੀਗਾ, ਪਾਰਟੀ ਨਾਲ ਸੀਗਾ ਜਾਂ ਸਿਚੁਏਸ਼ਨ ਨਾਲ ਸੀਗਾ?
ਨਹੀਂ, ਉਹ ਪਾਕਿਸ ਨਹੀਂ, ਕਿਸੇ ਨਾਲ ਕੋਈ ਗੁੱਸਾ ਨਹੀਂ, ਸਗੋਂ ਜਿੰਨੇ ਵੀ ਕੰਮ ਹਲਕੇ ਧਰਮਕੋਟ ਦੇ ਮੈਂ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਆਇਆ ਜਾਂ ਮੰਤਰੀ ਕਿਸੇ ਵੀ ਮੰਤਰੀ ਸਾਹਿਬਾਨ ਕੋਲ ਲੈ ਕੇ ਗਿਆ, ਉਹਨਾਂ ਨੇ ਸਾਰਿਆਂ ਨੇ ਸਾਰੇ ਬਹੁਤ ਪਿਆਰ ਕਰਦੇ ਨੇ ਮੈਨੂੰ, ਸਾਰਿਆਂ ਨੇ ਕੋਈ ਵੀ ਕੰਮ ਮੇਰਾ ਮੋੜਿਆ ਨਹੀਂ। ਆਹ ਦੇਖੋ, ਕੱਲ੍ਹ ਹੀ ਇੱਕ ਮੇਰਾ ਹੋਰ ਕੁਐਸਚਨ ਲੱਗਾ ਸੀਗਾ ਕਿ ਮੇਰੇ ਹਲਕੇ ਧਰਮਕੋਟ ਦੇ ਵਿੱਚ ਮੇਰੇ ਡੇਢ ਸੌ ਪੰਚਾਇਤ ਨੇ, ਸਾਡਾ ਜਿਹੜਾ ਬਲੋਕ ਆ ਇੱਕ ਆ, ਮੈਨੂੰ ਇੱਕ ਬਲੋਕ ਹੋਰ ਚਾਹੀਦਾ। ਮੰਤਰੀ ਸਾਹਿਬ ਨੇ ਉਹਦਾ ਬੜਾ ਪੋਜ਼ੀਟਿਵਲੀ ਮੈਨੂੰ ਰਿਪਲਾਈ ਕੀਤਾ ਵੀ ਤੁਹਾਡੀ ਇਹ ਮੰਗ ਪਹਿਲਾਂ ਵੀ ਆਈ ਸੀਗੀ ਅਤੇ ਇਹ ਅਸੀਂ ਤੁਹਾਡੀ ਮੰਗ ਪ੍ਰਵਾਨ ਕਰ ਲਈ ਆ ਅਤੇ ਨਵੇਂ ਜਿਹੜੇ ਬਲੋਕ ਦੀ ਆ ਉਹ ਮੈਂ ਡੀ ਸੀ ਸਾਹਿਬ ਨੂੰ ਅਤੇ ਤੁਹਾਡੇ ਜਿਹੜੇ ਉੱਥੋਂ ਦੇ ਰੂਰਲ ਡਿਵੈਲਪਮੈਂਟ ਦੇ ਆਫੀਸਰ ਨੇ ਉਹਨਾਂ ਨੂੰ ਮੈਂ ਕਹਿ ਤਾ ਵੀ ਜੋ ਫੋਰਮੈਲਿਟੀ ਹੈਗੀ ਕਰਕੇ ਭੇਜੋ ਅਤੇ ਆਪਾਂ ਇੱਕ ਨਵਾਂ ਬਲੋਕ ਦੇ ਦਈਏ।
ਦਵਿੰਦਰ ਜੀ ਜੀ ਇੱਕ ਇੱਕ ਤੁਹਾਡਾ ਸਵਾਲ ਤੇ ਇੱਕ ਹੋਰ ਸਵਾਲ ਕੀਤਾ ਸੀਗਾ ਮਿਸਟਰ ਜਗਰੂਪ ਸਿੰਘ ਗਿੱਲ ਨੇ। ਉਹਨਾਂ ਨੇ ਵੀ ਕਿਹਾ ਸੀ ਵੀ ਮੈਨੂੰ ਲੱਗਦਾ ਹੈ ਵੀ ਇਹ ਮੰਤਰੀ, ਕਿਸੇ ਮੰਤਰੀ ਵਾਲੇ ਵੀ ਇਹ ਮੰਤਰੀ ਮੇਰੇ ਤੋਂ ਨਾਰਾਜ਼ ਲੱਗਦੇ ਨੇ। ਕੀ ਹੈਲਥ ਮੰਤਰੀ ਤੁਹਾਡੇ ਤੋਂ ਨਾਰਾਜ਼ ਨੇ?
ਨਹੀਂ ਨਹੀਂ, ਨਾਰਾਜ਼ ਨਹੀਂ ਹੈਗੇ। ਦੇਖੋ, ਜੇ ਮੈਂ ਇਹੋ ਜਿਹੀ ਜਿਹੜੀ ਹੈਲਥੀ ਡਿਸਕਸ਼ਨ ਹੋਣਾ, ਕੋਈ ਨਾਰਾਜ਼ ਹੋਣ ਦੀ ਕੋਈ ਨਿਸ਼ਾਨੀ ਨਹੀਂ ਹੁੰਦੀ ਵੀ ਨਾਰਾਜ਼ ਨੇ। ਇਹ ਤਾਂ ਸਾਡੇ ਜਿਹੜੇ ਲੀਡਰ ਨੇ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਅਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਉਹਨਾਂ ਨੇ ਸਾਨੂੰ ਸਿਖਾਇਆ ਵੀ ਜੇ ਤੁਹਾਡਾ ਹੱਕ ਆ, ਜੋ ਵੀ ਤੁਹਾਡੀ ਡਿਮਾਂਡ ਆ, ਇਹਨੂੰ ਇਹਦੀ ਜਿਹੜੀ ਆਵਾਜ਼ ਆ ਇਹ ਦੱਬ ਕੇ ਚੱਕੋ। ਜੇ ਤੁਸੀਂ ਆਵਾਜ਼ ਚੱਕੋਗੇ ਤਾਂ ਆਪਣੋਂ ਜਿਹੜੇ ਹੈਗੇ ਆ ਜਿਹੜੇ ਆਪਣੇ ਜਿਹੜੇ ਹੱਕ ਨੇ ਉਹ ਮਿਲਣਗੇ। ਸੋ ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਜਸਟ ਜਿਹੜੀ ਆਪਦੀ ਜਿਹੜੀ ਆਵਾਜ਼ ਆ ਜੋ ਸਾਡੇ ਹਲਕੇ ਦੀ ਡਿਮਾਂਡ ਆ ਉਹ ਮੈਂ ਵਿਧਾਨ ਸਭਾ ਦੇ ਵਿੱਚ ਰੱਖੀ ਹੈ।
Thank you very much.
Thank you, thank you so much.
Thank you. Thank you, viewers, for watching this interview. I'm Ruchika M. Khanna. Uh, do continue to read your favorite newspaper, which is The Tribune. Do continue to follow us on all our social media handles across X, on Instagram and on Facebook. Thank you.